ਇੱਧਰ ਆਹ ਭੈਣ ਹੋਣਾ ਦਾ ਆਪਣੀ ਇੱਕ ਸਟਾਲ ਹੋਰ ਲੱਗੀ ਹੋਈ ਆ। ਇੱਥੇ ਤੁਸੀਂ ਮੰਨ ਲਾ ਵੀ ਭੈਣੇ ਕੀ ਕੀ ਆ ਸਮਾਨ ਇਹ?
ਇਹ ਆਪਣਾ ਪੇਨ ਆਇਲ ਹੈ, ਆਰਗੈਨਿਕ ਹੈ ਪੂਰਾ।
ਇਹ ਭੈਣੇ ਬਾਕੀ ਆਰਗੈਨਿਕ ਆ ਜਾਂ ਹੋਰਾਂ ਕੰਪਨੀਆਂ ਵਾਂਗੂ ਮੰਨ ਲਾ ਵੀ ਕਿਹਾ ਹੀ ਜਾਂਦਾ ਵੀ ਇਹ ਆਰਗੈਨਿਕ ਆ?
ਹਾਂਜੀ ਹਾਂਜੀ, ਬਿਲਕੁਲ। ਔਰ ਇਹ ਤੁਸੀਂ ਕਿਤੇ ਵੀ ਟੈਸਟ ਕਰਵਾ ਲਓ, ਇਹ ਤੁਸੀਂ ਮਤਲਬ ਤੁਹਾਨੂੰ ਆਪੇ ਹੀ ਲਗਾ ਕੇ ਪਤਾ ਲੱਗੂਗਾ ਕਿ ਨਾ ਤਾਂ ਇਹ ਲੜਦਾ ਨਾ ਇਹਦੀ ਓਵਰ ਸਮੈਲ ਹੈ।
ਜੀ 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 ਜੀ।
ਇਹ ਸਾਰਾ ਜੜੀ ਇਹ ਤੁਹਾਨੂੰ ਜਦੋਂ ਇਹਨੇ ਅੰਦਰ ਜਾਣਾ ਨਾ ਆਪਣੀ ਸਕਿਨ ਦੇ, ਉਦੋਂ ਆਰਾਮ ਆਣਾ।
ਉਦੋਂ ਆਰਾਮ ਆਉਣਾ।
ਹਾਂਜੀ, ਉਹਨੂੰ ਤਾਕਤ ਦੇਣੀ ਹੈ ਸਾਨੂੰ ਬਸ।
ਇਹ ਭੈਣੇ ਕਿੰਨੇ ਦਿਨ ਆਪਾਂ ਲਗਾਤਾਰ ਯੂਜ਼ ਕਰਾਂਗੇ ਤੇ ਆਪਣਾ ਫੇਰ ਹੀ ਫਾਇਦਾ ਹੋ ਸਕਦਾ ਹੈ?
ਇਹ ਲੋਕ ਤਾਂ ਜਿਹੜੇ ਕਸਟਮਰ ਕਹਿੰਦੇ ਨੇ ਸਾਡਾ ਇੱਕ ਵਾਰ ਚ ਲਾਏ ਤੇ ਹੋ ਗਿਆ, ਜਿਹਦਾ ਕੋਈ ਜ਼ਿਆਦਾ ਦੋ ਵਾਰੇ ਲਾਏ ਤੇ ਹੋ ਗਿਆ।
ਜੀ।
ਉਹ ਕਹਿੰਦੇ ਸਾਡੀ ਬੋਟਲ ਇੱਥੇ ਹੀ ਪਈ ਰਹੀ ਨੇ, ਸਾਨੂੰ ਆਰਾਮ ਆ ਜਾਂਦਾ।
ਆਰਾਮ ਆ ਜਾਂਦਾ, ਆਰਾਮ ਆ ਜਾਂਦਾ।
ਹਾਂਜੀ, ਇਹ ਆਪਣਾ ਹੈ।
ਤੇ ਭੈਣੇ ਮਾੜਾ ਜਿਹਾ ਦੱਸ ਦਿਓ ਇਹ ਪ੍ਰੋਡਕਟ ਕਿਹੜੇ ਕਿਹੜੇ ਆ?
ਹਾਂਜੀ, ਇਹ ਹੇਅਰ ਆਇਲ ਹੈਗਾ।
ਆਹ ਵਾਲਾ
ਹਾਂਜੀ, ਕਿਤੇ ਗਰੰਟੀ ਹੈ ਸਰ, ਆਪਣੇ ਜੇ ਸਿੱਕਰੀ ਹੈ ਕਿਸੇ ਦੇ, ਇਹ ਗਰੰਟੀ ਨਾਲ ਹੈ।
ਜੀ। ਤੇ ਆਹ ਆਹ ਵਾਲਾ ਭੈਣੇ ਇੱਧਰਲਾ?
ਇਹ ਦੇਸੀ ਘਿਓ ਆਪਣਾ ਬਣਾਇਆ, ਇਹ ਪਿਓਰ ਦੇਸੀ ਘਿਓ ਹੈ, ਗਾਵਾਂ ਮੱਝਾਂ ਦਾ ਮਿਕਸ, ਮੱਝਾਂ ਦਾ ਮਿਕਸ।
ਇਹ ਆਹ ਦੇਸੀ ਘਿਓ ਆ। ਗਾਵਾਂ ਤੇ ਮੱਝਾਂ ਮੱਝਾਂ ਦਾ ਮੈਕਸ ਆ।
ਹਾਂਜੀ, ਇਹ ਆਪਣੇ ਕਾਫੀ ਸੋਪ ਨੇ, ਸਾਰੇ ਆਰਗੈਨਿਕ ਸੋਪ ਨੇ, ਨਿੰਮ ਦਾ ਪਿੱਤ ਵਗੈਰਾ ਤੋਂ, ਲੈਮਨ ਹੈ, ਪਿਓਰ ਚੰਦਨ ਦਾ, ਐਲੋਵੀਰਾ ਆ, ਆ ਮੁਲਤਾਨੀ ਮਿੱਟੀ ਦਾ।
ਇਦੂਗਾ ਭੈਣੇ? ਜੀ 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 ਜੀ। ਭੈਣੇ ਇੱਧਰਲੇ ਪਾਸੇ ਸ਼ਰਬਤ ਬਣਾ ਕੇ ਰੱਖੇ ਹੋਏ ਆ
ਹਾਂ, ਇਹ ਆਪਣੇ ਸ਼ਰਬਤ ਬਣਾਏ ਨੇ ਕਿ ਬੱਚੇ ਕੋਕ, ਬੱਚਿਆਂ ਨੂੰ ਕੋਕ ਤੋਂ ਹਟਾਓ, ਘਰ ਆਣ ਤੇ ਆਪੇ ਉਹ ਦੋ ਚਮਚ ਪਾ ਕੇ ਪੀ ਲੈਣ।
ਜੀ। ਪੀ ਪੀ ਲੈਣਗੇ, ਪੀ ਲੈਣਗੇ ਜੀ।
ਇੱਕ ਤਾਂ ਮਦਰ ਨੂੰ ਸੌਖਾ, ਇੱਕ ਸਾਨੂੰ ਇਹ ਹੈ ਕਿ ਬੱਚੇ ਕੋ ਕੋਲਡ ਡਰਿੰਕ ਤੋਂ।
ਕੋਕ ਦੇ ਵਿੱਚ ਤਾਂ ਭੈਣੇ ਖੰਡ ਆਲਰੇਡੀ ਹਨਾ ਸਾਰਿਆਂ ਨੂੰ ਪਤਾ ਵੀ ਜ਼ਿਆਦਾ ਮਾਤਰਾ 'ਚ ਪੈ ਰਹੀ ਆ।
ਹਾਂਜੀ
ਇਹਦੇ ਵਿੱਚ ਕਿੰਨੀ ਕੁ ਖੰਡ ਪਾਈ ਹੋਈ ਆ ਤੁਹਾਡੀ?
ਸਰ, ਇਹ ਮਿਸ਼ਰੀ ਤੇ ਖੰਡ ਮਿਕਸ ਕੀਤੀ ਹੈ।
ਅੱਛਾ, ਮਿਸ਼ਰੀ ਤੇ ਖੰਡ ਮਿਕਸ ਕੀਤੀ ਹੋਈ ਵੀ ਹੈ ਜੀ।
ਹਾਂਜੀ ਹਾਂਜੀ, ਇਹ ਮਤਲਬ ਪੂਰੀ ਉਹ ਹੈ ਕਿ ਕਿਸੇ ਨੂੰ ਕੋਈ ਸ਼ੂਗਰ ਸ਼ੂਗਰ ਦੀ ਕੋਈ ਪ੍ਰੋਬਲਮ ਹੈ, ਕੋਈ ਉਹਦਾ ਇਫੈਕਟ ਨਹੀਂ ਕਰਦੇ, ਕਿਉਂਕਿ ਮੇਰੀ ਮਦਰ ਇਨ ਲਾਅ ਨੂੰ ਹੈ, ਉਹ ਹਲਕਾ ਜਿਹਾ ਉਹ ਇੱਕ ਚਮਚ ਪਾ ਕੇ ਪੀ ਲੈਂਦੇ ਨੇ।
ਠੀਕ ਆ ਭੈਣੇ, ਠੀਕ ਹੈ, ਠੀਕ ਠੀਕ।
ਤੇ ਇਹ ਹੈ ਕਿ ਇਹ ਸਾਰੇ ਆਪਣੇ ਨੇ। ਇਹ ਹੈ ਕਿ ਬੱਚੇ ਕੋਲਡ ਡਰਿੰਕ ਦਾ ਯੂਜ਼ ਘੱਟ ਕਰਨ ਲੱਗ ਗਏ, ਉਹ ਮਿੰਟ ਮਿੰਟ ਬਾਅਦ ਮੰਗਦੇ ਨੇ ਨਾ, ਆਹ ਦੋ, ਆਹ ਦੋ, ਸ਼ਰਬਤ ਦੋ, ਤੇ ਇਸ ਨੂੰ ਮੁੱਦਾ ਰੱਖਦੇ ਹੋਏ ਬਣਾਏ ਗਏ ਨੇ।
ਆਪਣੇ ਇਹ ਜੀ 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 ਜੀ। ਤੇ ਠੀਕ ਹੈ ਭੈਣੇ, ਇੱਕ ਮਾੜਾ ਮੈਂ ਨੰਬਰ ਬੋਲ ਦਿਓ ਤੁਹਾਡਾ ਕਿੰਨਾ
ਹਾਂਜੀ, nine eight zero three nine double six nine zero five.
ਜੀ। ਉਹ ਸਾਹਮਣੇ ਤੁਸੀਂ ਭੈਣ ਹੋਣਾ ਦਾ ਬੋਰਡ ਵੀ ਜਿਹੜਾ ਲੱਗਿਆ ਹੈ, ਉਸ ਤੇ ਨੰਬਰ ਵੀ ਦੇਖ ਸਕਦੇ ਆ। ਨਾਲ ਦੀ ਨਾਲ ਤੁਹਾਨੂੰ ਭੈਣ ਹੋਣਾ ਨੇ ਨੰਬਰ ਦੱਸ ਵੀ ਦਿੱਤਾ ਹੈ। ਤਾਂ ਲਾਜ਼ਮੀ ਨੰਬਰ ਤੇ ਤੁਸੀਂ ਜਿਹੜੀ ਹੋਰ ਜਾਣਕਾਰੀ ਆ ਇਹਨਾਂ ਦੀ ਲੈਣੀ ਤੇ ਤੁਸੀਂ ਨੰਬਰ ਤੇ ਜਾਣਕਾਰੀ ਲੈ ਸਕਦੇ ਆ। ਭੈਣੇ ਆਪਾਂ ਹੈ ਕਿੱਥੋਂ ਆ?
ਅਸੀਂ ਲੁਧਿਆਣੇ ਤੋਂ।
ਲੁਧਿਆਣੇ ਤੋਂ ਆ। ਠੀਕ ਹੈ ਭੈਣੇ।
Thank you.